Hlo g, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Deol Punjabi boutique ਤੇ ਆਪਾਂ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮਿਲਦੇ ਹਾਂ ਅੱਜ ਇੱਕ ਨਵੀਂ ਵੀਡੀਓ ਦੇ ਨਾਲ, ਨਵੇਂ ਕਨਸੈਪਟ ਦੇ ਨਾਲ। ਲੈ ਕੇ ਆਏ ਆਪਾਂ ਤੁਹਾਡੇ ਲਈ ਬਹੁਤ ਜ਼ਿਆਦਾ ਸੋਹਣੇ ਸੋਹਣੇ ਸੂਟ। ਪਹਿਲਾਂ ਆਪਾਂ ਰਿਕੁਐਸਟ ਕਰਦੇ ਹਾਂ, ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਵੀਡੀਓ ਲਾਈਕ ਜ਼ਰੂਰ ਕਰਿਆ ਕਰੋ। ਆਪਣਾ ਆਨਲਾਈਨ ਪੇਮੈਂਟ ਦਾ ਮੈਥਡ ਹੈਗਾ, ਤੁਸੀਂ ਕੋਈ ਵੀ ਸੂਟ ਡਨ ਕਰਨਾਗਾ ਔਰ ਤਾਂ ਟੈਨਸ਼ਨ ਫ੍ਰੀ ਹੋ ਕੇ ਸਾਨੂੰ ਆਰਡਰ ਦੇ ਸਕਦੇ ਹੋ ਤੇ ਸੂਟ ਆਪਣੇ ਘਰ ਤੱਕ ਮੰਗਵਾ ਸਕਦੇ ਹੋਗੇ। ਆਪਣਾ ਦੂਸਰਾ ਚੈਨਲ ਹੈਗਾ rarasahibboutiquehouse, ਪਲੀਜ਼ ਦੂਸਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਤੁਸੀਂ ਕਿਸੇ ਵੀ ਪ੍ਰਕਾਰ ਦਾ ਫੈਬਰਿਕ ਤੇ ਕਿਸੇ ਵੀ ਪ੍ਰਕਾਰ ਦਾ ਵਰਕ ਕਰਵਾਉਣਾਗਾ ਜਾਂ ਕਿਸੇ ਵੀ ਪ੍ਰਕਾਰ ਦੀ ਸਟਿਚਿੰਗ ਲੈਣੀ ਆ ਤਾਂ ਵੀ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋਗੇ। ਅੱਜ ਜਿਹੜੇ ਆਪਾਂ ਤੁਹਾਨੂੰ ਸੂਟ ਦਿਖਾਵਾਂਗੇ, ਇਹ ਦਿਖਾਵਾਂਗੇ ਪਿਓਰ ਪਸ਼ਮੀਨੇ ਦੇ ਵਿੱਚ। ਬਹੁਤ ਜ਼ਿਆਦਾ ਵਧੀਆ ਪਸ਼ਮੀਨਾ ਹੋਊਗਾ, ਹਾਈ ਕੁਆਲਿਟੀ ਦਾ। ਬੁਰ-ਬਾਰ ਇਹਦੇ ਤੇ ਬਿਲਕੁਲ ਨਹੀਂ ਆਉਣਾ। ਤੁਸੀਂ ਇਹਨੂੰ ਪਾਰਟੀ ਵੇਅਰ ਵੀ ਯੂਜ਼ ਕਰ ਸਕਦੇ ਹੋ, ਡੇਲੀ ਵੇਅਰ ਵੀ ਕਰ ਸਕਦੇ ਹੋਗੇ, ਜਾਂ ਜੋਬ ਲਈ ਟੀਚ ਕੋਈ ਕਰਦੇ ਹੋ ਤੁਸੀਂ, ਕੋਈ ਕਿਸੇ ਵੀ ਪ੍ਰਕਾਰ ਦੀ ਜੋਬ ਕਰਦੇ ਆ ਤਾਂ ਵੀ ਤੁਸੀਂ ਇਹਨੂੰ ਵੀਅਰ ਕਰ ਸਕਦੇ ਹੋ। ਬਹੁਤ ਜ਼ਿਆਦਾ ਵਧੀਆ ਹਾਈ ਫਾਈ ਕਲੈਕਸ਼ਨ ਹੈਗੀ ਇਹ। ਤੁਸੀਂ ਇਹਨੂੰ ਵਰਕ ਕਰਵਾ ਕੇ ਇਹਨੂੰ ਥੋੜ੍ਹਾ ਜਿਹਾ ਜ਼ਿਆਦਾ ਹਾਈਲਾਈਟ ਕਰਨਾਗਾ, ਤੁਸੀਂ ਉਹ ਵੀ ਕਰ ਸਕਦੇ ਹੋ। ਸਾਡੇ ਤੋਂ ਕਰਵਾਉਣਾ ਤੁਸੀਂ ਤਾਂ ਵੀ ਕਰਵਾ ਸਕਦੇ ਹੋ। ਪਹਿਲਾ ਕਲਰ ਆਪਾਂ ਤੁਹਾਨੂੰ ਦਿਖਾਉਂਦੇ ਆਂਗੇ। ਬਹੁਤ ਜ਼ਿਆਦਾ ਵਧੀਆ ਡਿਜ਼ਾਈਨਿੰਗ ਆ ਗਈ ਇਹਦੀ, ਪਿਓਰ ਪਸ਼ਮੀਨਾ ਗਾ ਇਹ। ਲਾਈਨਿੰਗ ਦੀ ਨੀਡ ਆਪਾਂ ਵੀਡੀਓ ਲਾਈ ਸੀ ਜਿਹੜੀ ਕੱਲ੍ਹ, ਉਹਦੇ ਵਿੱਚ ਭੈਣਾਂ ਦੇ ਕਈਆਂ ਦੇ ਮੈਸੇਜ ਆਏ ਸੀਗੇ ਵੀ ਲਾਈਨਿੰਗ ਦੀ ਨੀਡ ਹੈਗੀ ਹੈ ਕਿ ਜਾਂ ਨਹੀਂ ਹੈਗੀ ਇਹ ਵਾਲੇ ਪਸ਼ਮੀਨੇ ਨੂੰ। ਦੇਖੋ ਜੀ, ਜੇ ਤੁਸੀਂ ਲਗਵਾਉਣੀ ਚਾਹੁੰਦੇ ਹੋ ਤਾਂ ਬਹੁਤ ਵਧੀਆ ਗੱਲ ਆ, ਜੇ ਨਹੀਂ ਲਗਵਾਉਣੀ ਚਾਹੁੰਦੇ ਤਾਂ ਵੀ ਕੋਈ ਐਡਾ ਇਸ਼ੂ ਨਹੀਂ ਹੈਗਾ ਵੀ ਇਹਨੂੰ ਲਗਵਾਉਣ ਦੀ ਲੋੜ ਹੈਗੀ ਹੈ। ਜੇ ਆਪਾਂ ਸ਼ਰਟ ਨੀਚੇ ਲਾਈਨਿੰਗ ਲਗਵਾ ਲਾਂਗੇ ਤਾਂ ਜਿਹੜੀ ਸ਼ਰਟ ਦੀ ਹੈ ਨਾ, ਸੂਟ ਦੀ ਆਪਣੀ ਇੱਕ ਵੱਖਰੀ ਜਿਹੀ ਗ੍ਰੇਸ ਬਣ ਜਾਂਦੀ ਹੈਗੀ। ਬਾਕੀ ਆਪਣਾ ਕੱਪੜਾ ਹੈਗਾ ਜਿਹੜਾ ਥੋੜ੍ਹਾ ਜਿਹਾ ਆਪਾਂ ਜ਼ਿਆਦਾ ਟਾਈਮ ਯੂਜ਼ ਕਰ ਸਕਦੇ ਹਾਂਗੇ। ਬਾਕੀ ਜੇ ਸਰਦੀ ਦਾ ਮੌਸਮ ਹੈਗਾ, ਜੇ ਲਾਈਨਿੰਗ ਲਗਵਾ ਵੀ ਲਵਾਂਗੇ ਤਾਂ ਵੀ ਕੋਈ ਐਡਾ ਉਹ ਨਹੀਂ ਹੈਗਾ, ਇਸ਼ੂ ਨਹੀਂ ਹੈਗਾ ਵੀ ਆਪਾਂ ਤੋਂ ਵੀਅਰ ਨਹੀਂ ਕੀਤਾ ਜਾਣਾ। ਬਹੁਤ ਜ਼ਿਆਦਾ ਵਧੀਆ ਲੁੱਕ ਆ ਜਾਂਦੀ ਹੈਗੀ ਕੱਪੜੇ ਨੂੰ ਲਾਈਨਿੰਗ ਨਾਲ, ਕਿਉਂਕਿ ਜਿੰਨੇ ਆਪਣੇ ਕੋਲੇ ਬਾਹਰੇ ਆਰਡਰ ਜਾਂਦੇ ਨੇ, ਆਪਾਂ ਸਟਿਚਿੰਗ ਕਰਕੇ ਤੋਰਦੇ ਹਾਂ, ਆਲਮੋਸਟ ਆਪਾਂ ਸਾਰੇ ਸੂਟਾਂ ਦੇ ਨੀਚੇ ਲਾਈਨਿੰਗ ਲਗਾ ਕੇ ਹੀ ਤੋਰਦੇ ਆਂਗੇ। ਆਪਣੇ ਜਿਹੜੀਆਂ ਇੱਧਰਲੀਆਂ ਭੈਣਾਂ ਨੇ ਉਹਨਾਂ ਨੂੰ ਚਲੋ ਥੋੜ੍ਹਾ ਜਿਹਾ ਇੱਦਾਂ ਹੋ ਜਾਂਦਾ ਵੀ ਅਸੀਂ ਲਾਈਨਿੰਗ ਨਹੀਂ ਲਗਵਾਉਣੀ, ਵੀ ਇਹ ਤਾਂ ਸਰਦੀਆਂ ਵਾਲੇ ਸੂਟ ਨੇ ਜਾਂ ਪਸ਼ਮੀਨਾ ਗਾ। ਉਹ ਤੁਹਾਡੀ ਮਰਜ਼ੀ ਆ ਲਗਵਾਉਣੀ ਜਾਂ ਨਹੀਂ ਲਗਵਾਉਣੀ। ਵੈਸੇ ਇਹਨਾਂ ਨੂੰ ਨੀਡ ਨਹੀਂ ਵੀ ਹੈਗੀ, ਜੇ ਲਗਵਾਉਣੀ ਚਾਹੁੰਦੇ ਹੋ ਤਾਂ ਕੱਪੜੇ ਦੀ ਇੱਕ ਵੱਖਰੀ ਜਿਹੀ ਲੁੱਕ ਬਣ ਜਾਂਦੀ ਹੈਗੀ। ਚਲੋ ਜੀ, ਦਿਖਾਉਂਦੇ ਆਪਾਂ ਤੁਹਾਨੂੰ ਫਸਟ ਸੂਟ। ਇਹ ਰਾਣੀ ਸ਼ੇਡ ਦਾ ਸੂਟ ਹੈਗਾ, ਬਹੁਤ ਜ਼ਿਆਦਾ ਵਧੀਆ ਡਿਜ਼ਾਈਨਿੰਗ ਪ੍ਰਿੰਟਿੰਗ ਹੈਗੀ ਇਹਦੀ, ਦੇਖ ਸਕਦੇ ਹੋ। ਆਲ ਓਵਰ ਸੂਟ ਰਹਿਣ ਵਾਲਾ ਗਾ ਇਹ। ਇਹਦੇ ਨਾਲ ਸੋਲ ਨਹੀਂ ਹੈਗਾ, ਇਹਦੇ ਨਾਲ ਰਹਿਣ ਵਾਲਾ ਗਾ ਪਿਓਰ ਮਸਲੀਨ ਦਾ ਦੁਪੱਟਾ, ਪਿਓਰ ਮਸਲੀਨ ਦਾ ਦੁਪੱਟਾ ਗਾ। ਜਿਵੇਂ ਕਈ ਭੈਣਾਂ ਵਰਕ ਨੂੰ ਨਹੀਂ ਪਸੰਦ ਕਰਦੀਆਂ, ਉਹਨਾਂ ਨੇ ਫੰਕਸ਼ਨ ਤੇ ਸੂਟ ਵੀ ਵਧੀਆ ਪਾਉਣੇ ਹੁੰਦੇ ਨੇ ਤੇ ਪ੍ਰਿੰਟ ਪਾਉਣੇ ਹੁੰਦੇ ਨੇ, ਉਹਨਾਂ ਲਈ ਇਹ ਬਹੁਤ ਵਧੀਆ ਬੈਸਟ ਕਲੈਕਸ਼ਨ ਹੈਗੀ। ਦੁਪੱਟੇ ਦੀ ਤੁਸੀਂ ਡਿਜ਼ਾਈਨਿੰਗ ਚੈੱਕ ਕਰ ਸਕਦੇ ਹੋ, ਕਿੰਨੀ ਜ਼ਿਆਦਾ ਸੋਹਣੀ ਹੈ। ਪੂਰਾ ਖੁੱਲ੍ਹਾ ਡੁੱਲਾ 2.5 ਮੀਟਰ ਦਾ ਦੁਪੱਟਾ ਮਿਲੂਗਾ, ਦੇਖ ਸਕਦੇ ਹੋਗੇ।
ਕਿਉਂਕਿ ਜਿੱਦਾਂ ਦਾ ਤੁਸੀਂ ਪੈਸਾ ਲਾਵੋਗੇ ਉੱਦਾਂ ਦੀ ਆਪਾਂ ਤੁਹਾਨੂੰ ਚੀਜ਼ ਦੇਵਾਂਗੇ। ਇੱਦਾਂ ਨਹੀਂ ਹੋਊਗਾ ਵੀ ਪੈਸਾ ਤੁਹਾਡਾ ਵੇਸਟ ਗਿਆ। ਇਹ ਸੀ ਆਪਣੇ ਕੋਲ ਇਹਦੇ ਵਿੱਚ ਫਸਟ ਕਲਰ, ਰਾਣੀ ਸ਼ੇਡ ਦਾ ਸੂਟ ਹੈਗਾ ਇਹ। ਰੂਬੀ ਦਾ ਸ਼ਿਮਰ, ਰੂਬੀ ਦਾ ਪਸ਼ਮੀਨਾ, ਸ਼ਿਮਰ ਨਹੀਂ ਹੈਗਾ, ਸੌਰੀ, ਕੱਲਾ ਪਸ਼ਮੀਨਾ ਗਾ ਇਹ। ਰੂਬੀ ਦਾ ਹੀ ਆਪਾਂ ਸਿਮਰ ਪਸ਼ਮੀਨੇ ਦੀ ਵੀਡੀਓ ਲਾਈ ਸੀਗੀ। ਜਿਹੜਾ ਸੈਕੰਡ ਕਲਰ ਆ ਗਿਆ, ਉਹ ਆ ਗਿਆ ਆਪਣੇ ਕੋਲੇ ਮਸਟਰਡ। ਮਸਟਰਡ ਕਲਰ ਦਾ ਆ ਗਿਆ ਸੂਟ। ਡਿਜ਼ਾਈਨਿੰਗ ਤੁਸੀਂ ਚੈੱਕ ਕਰ ਸਕਦੇ ਹੋ। ਕੱਪੜੇ ਦੀ ਤੁਸੀਂ ਬਿਲਕੁਲ ਟੈਨਸ਼ਨ ਨਾ ਲਿਓ, ਕਿਉਂਕਿ ਜਿਹੜਾ ਸਟੱਫ ਹੈਗਾ ਉਹ ਬਹੁਤ ਜ਼ਿਆਦਾ ਵਧੀਆ ਹੈਗਾ। ਇਹਦੇ ਨਾਲ ਵੀ ਰੱਖਿਆ ਹੋਇਆ ਹੈਗਾ ਪਿਓਰ ਮਸਲੀਨ ਦਾ ਸੇਮ ਡਿਜ਼ਾਈਨਿੰਗ ਦਾ ਦੁਪੱਟਾ। ਚੈੱਕ ਕਰੋ ਕਿੰਨਾ ਜ਼ਿਆਦਾ ਸੋਹਣਾ ਗਾ। ਅੱਜ ਆਪਾਂ ਸਾਰੇ ਸੂਟ ਹੀ ਖੋਲ ਕੇ ਦਿਖਾਵਾਂਗੇ, ਕਿਉਂਕਿ ਜਿਹੜਾ ਆਪਾਂ ਸੂਟ ਨਹੀਂ ਖੋਲ ਕੇ ਦਿਖਾਉਂਦੇ ਉਹਦੇ ਲਈ ਆਪਾਂ ਨੂੰ ਮੈਸੇਜ ਆਉਣ ਲੱਗ ਜਾਂਦਾ ਵੀ ਜਿਹੜਾ ਸੂਟ ਨਹੀਂ ਖੋਲਿਆ ਉਹ ਸਾਨੂੰ ਦੁਬਾਰੇ ਖੋਲ ਕੇ ਦਿਖਾਵੋ, ਸਾਨੂੰ ਉਹ ਪਸੰਦ ਆਗਾ। ਇਸ ਲਈ ਆਪਾਂ ਤੁਹਾਨੂੰ ਸਾਰੇ ਸੂਟ ਹੀ ਸ਼ੋਅ ਕਰਾਂਗੇ। ਬਲੂ ਕਲਰ ਦਾ ਸੂਟ ਹੈਗਾ, ਇਹਦੇ ਨਾਲ ਰਹਿਣ ਵਾਲਾ ਗਾ ਸੇਮ ਦੁਪੱਟਾ, ਸੇਮ ਡਿਜ਼ਾਈਨਿੰਗ ਦਾ ਦੁਪੱਟਾ ਰਹਿਣ ਵਾਲਾ ਇਹਦੇ ਨਾਲ। ਇਹਨਾਂ ਦੇ ਜਿਹੜਾ ਸੂਟਾਂ ਦਾ ਰੇਟ ਹੈਗਾ ਉਹ 1550 ਰੁਪਈਆ ਰਹਿਣ ਵਾਲਾ ਗਾ। ਅਗਲਾ ਕਲਰ ਆ ਗਿਆ, ਇਹ ਆਪਣੇ ਕੋਲੇ ਸੇਮ ਡਿਜ਼ਾਈਨ ਦੇ ਸੀਗੇ ਤਿੰਨ ਕਲਰ। ਇਹ ਜਿਹੜਾ ਕਲਰ ਆ ਗਿਆ ਆਪਣੇ ਕੋਲੇ ਸਿੰਗਲ ਪੀਸ ਰਹਿ ਗਿਆ, ਕਿਉਂਕਿ ਇਹਦੇ ਨਾਲ ਦੇ ਬਾਕੀ ਦੇ ਸਾਰੇ ਸੂਟ ਸੇਲ ਹੋ ਚੁੱਕੇ ਨੇ। ਕਲਰ ਇਹਦੇ ਵਿੱਚ ਵੀ ਬਹੁਤ ਜ਼ਿਆਦਾ ਸੋਹਣੇ ਸੀਗੇ। ਇਹਦੇ ਵਿੱਚ ਆਹ ਵਾਲਾ ਕਲਰ ਹੈਗਾ, ਇਹਦੇ ਨਾਲ ਰਹਿਣ ਵਾਲਾ ਆਹ ਵਾਲਾ ਮਸਲੀਨ ਦਾ ਦੁਪੱਟਾ। ਇਹਨਾਂ ਦਾ ਸਾਰੇ ਸੂਟਾਂ ਦਾ ਰੇਟ ਹੈਗਾ ਜਿਹੜਾ ਉਹ 1550 ਰਹਿਣ ਵਾਲਾ ਹੈਗਾ। ਦੇਖ ਸਕਦੇ ਹੋ ਤੁਸੀਂ, ਖੁੱਲਾ ਡੁੱਲਾ ਦੁਪੱਟਾ ਗਾ। ਇਹ ਸੀ ਅੱਜ ਵਾਲੀ ਆਪਣੀ ਕਲੈਕਸ਼ਨ। ਵਧੀਆ ਲੱਗੀ ਤਾਂ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰਕੇ ਜਾਇਓ, ਕਿਉਂਕਿ ਤੁਹਾਡੇ ਇੱਕ ਲਾਈਕ ਤੇ ਸਬਸਕ੍ਰਾਈਬ ਨਾਲ ਆਪਾਂ ਨੂੰ ਬਹੁਤ ਜ਼ਿਆਦਾ ਹੌਸਲਾ ਮਿਲਦਾ ਗਾ। ਆਪਾਂ ਕੁਛ ਨਵਾਂ ਲੈ ਕੇ ਆਉਣ ਲਈ ਆਪਾਂ ਨੂੰ ਹੌਸਲਾ ਮਿਲਦਾ ਵੀ ਤੁਸੀਂ ਸਾਨੂੰ ਪਸੰਦ ਕਰਦੇ ਹੋ, ਅਸੀਂ ਤੁਹਾਡੇ ਲਈ ਕੋਈ ਨਵੀਂ ਵੀਡੀਓ ਲੈ ਕੇ ਆਈਏ, ਨਵੇਂ ਸੂਟ ਦਿਖਾਈਏ ਤੁਹਾਨੂੰ। ਜਦੋਂ ਦੁਬਾਰਾ ਫੇਰ ਰਿਕੁਐਸਟ ਕਰਦੇ ਆ, ਆਪਣਾ ਸਕਰੀਨ ਤੇ ਨੰਬਰ ਲਾਇਆ ਹੁੰਦਾ, ਤੁਸੀਂ ਕੋਈ ਵੀ ਆਪਣਾ ਆਰਡਰ ਡਨ ਕਰਨਾ। ਤੁਸੀਂ ਇਹਨਾਂ ਦੇ ਵਿੱਚੋਂ ਕੋਈ ਵੀ ਤੁਹਾਨੂੰ ਕਲਰ ਪਸੰਦ ਆ, ਤੁਸੀਂ ਕੋਈ ਵੀ ਆਪਣਾ ਆਰਡਰ ਡਨ ਕਰਨਾ। ਸਕਰੀਨ ਤੇ ਆਪਣਾ ਨੰਬਰ ਲਾਇਆ ਹੋਇਆ, ਤੁਸੀਂ ਸਾਨੂੰ WhatsApp message ਕਰ ਸਕਦੇ ਹੋ, WhatsApp ਕਾਲ ਕਰ ਸਕਦੇ ਹੋਗੇ ਤੇ ਆਪਣਾ ਆਰਡਰ ਕਨਫਰਮ ਕਰ ਸਕਦੇ ਹੋ। ਕਿਸੇ ਵੀ ਪ੍ਰਕਾਰ ਦਾ ਵਰਕ ਲੈਣਾਗਾ ਤੁਸੀਂ ਉਹ ਵੀ ਲੈ ਸਕਦੇ ਹੋ, ਸਟਿਚਿੰਗ ਲੈਣੀ ਹੈਗੀ ਤੁਸੀਂ ਉਹ ਵੀ ਲੈ ਸਕਦੇ ਹੋ, ਵਿਦਆਊਟ ਸਟਿਚਿੰਗ ਸੂਟ ਲੈਣੇ ਨੇ ਉਹ ਵੀ ਲੈ ਸਕਦੇ ਹੋ। ਵੀਡੀਓ ਵਧੀਆ ਲੱਗੀ ਤਾਂ ਇੱਕ ਲਾਈਕ ਜ਼ਰੂਰ ਕਰਕੇ ਜਾਇਓ। ਧੰਨਵਾਦ।